Singers over Diljit Dosanjh film. After Mika Singh, now Guru Randhawa slams Diljit Dosanjh. Randhawa reminds Diljit
ਲੋ ਵੀ ਮੂਵੀ ਆ ਰਹੀ ਹੈ ਸਰਦਾਰ ਜੀ, ਤੇ ਉਹਦੇ ਬਾਰੇ ਜੋ ਵੀ ਵਿਚਾਰ ਆਪਾਂ ਦੇਖ ਰਹੇ ਹਾਂ, ਹਨਾ, ਆਪਣਾ ਉਹ ਗੰਜਾ ਜਿਹਾ ਹੋ ਗਿਆ ਇੱਕ, ਉਹਦਾ ਵੀ ਆਈ ਜਾਂਦਾ, ਤੇ ਇੱਕ ਰੰਧਾਵਾ ਰੰਧੂਵਾ ਜਿਹਾ, ਉਹਦਾ ਵੀ ਆਈ ਜਾਂਦਾ। ਪੰਜਾਬੀ ਹੋ ਕੇ, ਹਨਾ, ਉਹ ਵੀ ਲੱਗੇ ਆ ਬੋਲਣ, ਦੇਸ਼ ਧਰੋਹ ਤੇ ਦੇਸ਼ ਫਲਾਨਾ ਕਰ ਰਹੇ ਹੋ। ਤੇ ਇੱਥੇ ਇਹਨਾਂ ਚੂਤੀਆਂ ਦੇ ਨਾ, ਪਹਿਲੀ ਗੱਲ ਜਿਹੜੇ ਬਾਹਰ ਬੈਠੇ ਆ ਉਹਨਾਂ ਦਾ ਵੀ ਬੜਾ ਫੁੱਦੂ, ਜਿਹੜੇ ਲੋਕ ਕਰੀ ਕਹਿੰਦੇ ਆ ਵੀ ਹਨਾ ਦੇਸ਼ ਧਰੋਹ ਕਰਦੇ ਆ, ਕਰਦੇ ਆ। ਇਹ ਆਪ ਇੱਥੇ ਮੇਰੇ ਸਾਲੇ ਪਾਕਿਸਤਾਨੀਆਂ ਕੋਲ ਜਾ ਕੇ ਕੰਮ ਕਰਾਉਣਗੇ। ਪਾਕਿਸਤਾਨੀਆਂ ਦੇ ਜੇ ਕੰਮ ਕਰਦੇ ਆ, ਉੱਥੇ $1 ਵੀ ਉਹ ਸੁੱਟ ਦਿੰਦੇ ਤਾਂ ਵੀ ਮੇਰੇ ਸਾਲੇ ਪੈਂਦੇ ਆ। ਤੇ ਜਿੰਨੇ ਉਹਨਾਂ ਦੇ ਗਰਾਜ ਆ ਕੋਈ ਹੋਰ ਆ, ਉੱਥੇ ਜਾ ਕੇ ਵੀ ਇਹਨਾਂ ਨੇ ਮਰਾਉਣੀ ਹੁੰਦੀ ਆ ਪੂਰੀ। ਤੇ ਉੱਦਾਂ ਜਦੋਂ ਸੋਸ਼ਲ ਮੀਡੀਆ 'ਤੇ ਆਉਂਦੇ ਆ, ਉਦੋਂ ਇਹਨਾਂ ਦੀ ਦੇਸ਼ ਭਗਤੀ ਜਾਗ ਪੈਂਦੀ ਆ, ਤੇ ਉੱਦਾਂ ਕੋਈ ਚੱਕਰ ਨਹੀਂ। ਤੇ ਬਾਕੀ ਜਿਹੜੀ ਗੱਲ ਰਹੀ ਵੀ ਜਿਹੜੇ ਆ ਬੋਲਣ ਲੱਗੀਆਂ ਸੈਲੀਬ੍ਰਿਟੀ ਆ ਹੋਰ ਆ, ਕਿਉਂਕਿ ਜਿੰਨੇ ਵੀ ਇਹ ਹੈਗੇ ਸੀਗੇ, ਇਹਨਾਂ ਨੂੰ ਹੁਣ ਇੱਕ ਮੌਕਾ ਮਿਲ ਗਿਆ, ਠੀਕ ਹੈ, ਕਿਉਂਕਿ ਉਹ ਕਿਸੇ ਪਾਸੇ ਉਹਨਾਂ ਦੇ ਆਉਂਦਾ ਨਹੀਂ ਸੀਗਾ ਲੋਟ। ਵਿਰੋਧ ਤੁਹਾਨੂੰ ਪਤਾ ਹੀ ਆਪਾਂ ਨੂੰ ਵੀ ਕਿੰਨਾ ਦਿਲਜੀਤ ਦਾ ਕਰਨ ਲੱਗੇ ਵੇ ਸੀਗੇ ਪਹਿਲਾਂ ਤੋਂ ਹੀ, ਠੀਕ ਹੈ, ਤੇ ਕੰਮ ਉਹਦਾ ਚੱਲਦਾ ਸਿਖਰਾਂ 'ਤੇ, ਤੇ ਮਿਲਿਆ ਤੇ ਹੁਣ ਲੱਗੇ ਆ ਜੀ ਉਹਦਾ ਸਾਰੇ ਕਿਤੋਂ ਬੰਦ ਕਰ ਦਿਓ, ਗਾਣੇ ਬੈਨ ਕਰ ਦਿਓ, ਐਂ ਕਰ ਦਿਓ, ਐਂ ਤੁਹਾਡਾ ਪਿਓ ਬੰਦ ਹੋਣ ਲੱਗਿਆ, ਠੀਕ ਹੈ। ਜਿਹੜੇ ਬੰਦੇ 'ਚ ਟੈਲੈਂਟ ਆ ਉਹਨੇ ਤਾਂ ਆਈ ਜਾਣਾ, ਪਰ ਠੀਕ ਹੈ, ਉਹਨੇ ਤਾਂ ਪੱਥਰਾਂ 'ਚ ਵੀ ਉੱਗ ਹੀ ਪੈਣਾ ਜਿਹਨੇ ਹੈਗਾ। ਤੇ ਬਾਕੀ ਉਹ ਸਪੋਰਟ ਕੋਈ ਨਹੀਂ ਕਰਦਾ ਇਹਨਾਂ ਦੀ, ਜਿਵੇਂ ਆਪਾਂ ਕਹਿੰਦੇ ਹਾਂ ਪਾਕਿਸਤਾਨ ਦਾ ਜੇ ਉਹ, ਹੁਣ ਉਹਦੇ ਹੱਥ ਵੱਸ ਵੀ ਨਹੀਂ ਚੀਜ਼ਾਂ, ਠੀਕ ਹੈ। ਜਿਹੜੇ ਪ੍ਰੋਡਿਊਸਰ ਆ, ਜਿਨ੍ਹਾਂ ਦਾ ਪੈਸਾ ਲੱਗਿਆ ਯਾਰ, ਉਹਨਾਂ ਨੇ ਪਹਿਲਾਂ ਤੋਂ ਫੈਸਲੇ ਲਏ ਵੇ ਆ ਜੋ ਵੀ, ਹੁਣ ਉਹਨਾਂ ਨੇ ਆਪਦਾ ਕੋਈ ਵੀ ਨਹੀਂ ਚਾਹੁੰਦਾ ਘਾਟਾ, ਠੀਕ ਹੈ। ਜੇ ਤੁਹਾਡਾ ਵੀ ਹੋਊਗਾ, ਜਿਹੜੇ ਤੁਸੀਂ ਬੋਲਦੇ ਹੋ, ਤੁਸੀਂ ਵੀ ਨਾ ਛੱਡੋਗੇ, ਪੈਸਾ ਕਿਹਨੇ ਤਿਆਗਿਆ? ਤੇ ਅਗਲੇ ਨੇ ਬਈ ਉਹ ਚੀਜ਼ ਕਰਨ ਹੀ ਆ ਪ੍ਰਮੋਟ। ਹੁਣ ਜਿਹੜੀ ਫਿਲਮ ਬਣੀ ਆ ਉਹ ਕੇਰਾਂ ਤਾਂ ਆਉਣੀ ਹੀ ਆ। ਜਾਂ ਤਾਂ ਐਂ ਹੁੰਦਾ ਨਾ ਵੀ ਲੜਾਈ ਲੱਗਣ ਤੋਂ ਬਾਅਦ ਉਹਨਾਂ ਨੇ ਕਾਸਟ ਕਰ ਲਿਆ, ਉਹ ਤੋਂ ਬਾਅਦ ਦੇਸ਼ ਜੇ ਉਹ, ਐਵੇਂ ਫੁੱਦੂ ਗੱਲਾਂ 'ਚ ਲੱਗੇ ਰਹਿੰਦੇ ਆ। ਤੇ ਆਪਾਂ ਜਾਵਾਂਗੇ ਮੂਵੀ ਦੇਖਣ ਆ, ਬਸ ਆਪਣਾ ਕੈਨੇਡਾ 'ਚ ਲੱਗ ਜਾਣੀ ਆ ਹੁਣ, ਕੱਲ੍ਹ ਨੂੰ ਹੀ ਲੱਗਣੀ ਆ ਉਹ ਤਾਂ, ਪਰ ਸ਼ੁੱਕਰਵਾਰ ਨੂੰ ਆਪਾਂ ਦੇਖਣੀ ਤੇ ਆ ਕੇ ਤੁਹਾਨੂੰ ਜੋ ਉਹਦਾ ਰਿਵਿਊ ਹੋਊਗਾ, ਸੱਚਾ ਝੂਠਾ ਜਿਵੇਂ ਦੀ ਮੂਵੀ ਆ, ਉਹਦੇ ਬਾਰੇ ਤੁਹਾਨੂੰ ਕਲੀਅਰ ਕੱਟ ਜਮਾ ਇੱਕ ਨੰਬਰ ਰਿਵਿਊ ਪੰਜਾਬੀ ਦੇ ਵਿੱਚ ਆਪਣੇ ਚੈਨਲ 'ਤੇ ਮਿਲ ਜੂ, ਤੇ ਫੋਲੋ ਕਰ ਲਿਓ।